ਸੇਵਾ ਵਿੱਚ ਆਏ ਹਾਂ। ਜੇ ਤੁਸੀਂ ਕੰਨ ਖਿੱਚ ਕੇ ਨਾ ਰੱਖੋਗੇ ਤੇ ਸਿਆਸਤਦਾਨ ਸਿੱਧੇ ਨਹੀਂ ਰਹਿਣੇ। ਸਿਆਸਤਦਾਨਾਂ ਤੋਂ ਕੰਮ ਲੈਣਾ ਉਹ ਜਨਤਾ ਦੇ ਹੱਥ ਵਿੱਚ ਹੁੰਦਾ। ਪਹਿਲਾਂ ਜਦੋਂ ਤੁਸੀਂ ਕਈ ਕਈ ਵਾਰ ਬਣਾਏ, ਉਹ ਲੋਕ ਝਮਲਾਹਟ ਵਿੱਚ ਆ ਗਏ ਵੀ ਸਾਨੂੰ ਕੋਈ ਰੋਕਣ ਵਾਲਾ ਨਹੀਂ, ਸਾਨੂੰ ਕੋਈ ਟੋਕਣ ਵਾਲਾ ਨਹੀਂ, ਸਾਨੂੰ ਕੋਈ ਪੁੱਛਣ ਵਾਲਾ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣ ਜਾਂਦੇ ਔਰ ਵੱਡੀ ਉਮਰ ਹੋ ਚੱਲੀ ਸੀ, ਨਾਲ ਪੁੱਤ ਨੂੰ ਡਿਪਟੀ ਸੀਐਮ ਬਣਾ ਲੈਂਦੇ ਸੀ ਕੰਮ ਚਲਾਉਣ ਵਾਲੀ। ਜਿਵੇਂ ਤੁਸੀਂ ਪਿੰਡਾਂ ਵਾਲੇ ਲੋਕ ਵੀ ਬੈਠੇ ਹੋ, ਪਿੰਡਾਂ 'ਚ ਆਪਣੇ ਨੰਬਰਦਾਰ ਹੋਇਆ ਕਰਦੇ ਸੀ। ਕਈ ਵਾਰੀ ਉਹ ਨੰਬਰਦਾਰ ਬਜ਼ੁਰਗ ਹੋ ਜਾਂਦੇ, ਉਹ ਜਾਣਾ ਨਹੀਂ ਚਾਹੁੰਦੇ ਸੀ ਤਹਿਸੀਲ ਤੇ, ਉਹ ਸਰਬਰਾਹ ਨੰਬਰਦਾਰ ਬਣਾ ਲੈਂਦੇ ਸੀ। ਸਰਬਰਾਹ ਨਾਲ ਮੁੱਖ ਮੰਤਰੀ ਸੁਖਬੀਰ ਬਾਦਲ ਨੂੰ ਬਣਾ ਕੇ ਰੱਖਦਾ ਸੀ। ਜਦੋਂ ਸੁਖਬੀਰ ਬਾਦਲ ਨੂੰ ਬਣਾ ਲੈਂਦਾ ਤੇ ਫਿਰ ਧੀ ਰੁੱਸ ਜਾਂਦੀ ਸੀ, ਫਿਰ ਆਪਣੇ ਜਵਾਈ ਆਦੇਸ਼ ਪ੍ਰਤਾਪ ਕੈਰੋਂ ਨੂੰ ਨਾਲ ਮੰਤਰੀ ਬਣਾ ਲੈਂਦਾ। ਜਦੋਂ ਉਹਨੂੰ ਮੰਤਰੀ ਬਣਾਉਂਦਾ ਸੀ, ਫਿਰ ਨੂੰਹ ਰੁੱਸ ਜਾਂਦੀ ਸੀ, ਫਿਰ ਪੁੱਤ ਦਾ ਸਾਲਾ ਮਜੀਠੀਆ ਮੰਤਰੀ ਬਣਾ ਲੈਂਦਾ ਸੀ। ਇੱਥੇ ਹੀ ਬਸ ਨਹੀਂ, ਫਿਰ ਥੋੜੀਆਂ ਜਿਹੀਆਂ ਅੱਖਾਂ ਭਰਾ ਕੱਢ ਲੈਂਦਾ, ਦਾਸ ਜੀ ਦੇ ਭਤੀਜੇ ਨੂੰ ਮਨਪ੍ਰੀਤ ਨੂੰ ਮੰਤਰੀ ਬਣਾ ਲੈਂਦਾ। ਘਰ ਦੀ ਵਜ਼ਾਰਤ ਹੋਇਆ ਕਰਦੀ ਸੀ ਤੁਹਾਡੇ ਆਸਰੇ, ਉਹਨਾਂ ਦੀ ਜ਼ਰੂਰਤ ਨਹੀਂ ਸੀ। ਜੇ ਤੁਸੀਂ ਲੋਕ ਐਡੀ ਵੱਡੀ ਉਹਨਾਂ ਨੂੰ ਨਾ ਮਿਹਰ ਦੀ ਨਿਗਾਹ ਕਰਦੇ, ਇਸ ਲਈ ਉਹ ਭੁੱਲ ਗਏ ਸੀ ਪੰਜਾਬ ਨੂੰ। ਪੰਜਾਬ ਅੱਜ ਜਿਹੜੀ ਥਾਂ ਖੜਾ ਹੈ, ਉਹਨਾਂ ਲੋਕਾਂ ਦੀਆਂ ਮਾੜੀਆਂ ਨੀਤਾਂ ਦੇ ਕਾਰਨ ਹੈ। ਅਸੀਂ ਪੰਜਾਬ ਨੂੰ ਕੰਗਾਲ ਕਰ ਲਿਆ, ਉਹਨਾਂ ਦੀਆਂ ਜਾਇਦਾਦਾਂ ਵੱਧਦੀਆਂ ਗਈਆਂ। ਸਤਿਕਾਰਯੋਗ ਭਰਾਓ, ਸਰਦਾਰ ਬਾਦਲ ਦੀ ਨੂੰਹ ਤੀਜੀ ਵਾਰ ਤੋਂ ਜਿਹੜੀ ਐਮਪੀ ਬਣ ਕੇ ਗਈ ਹੈ। ਜਦੋਂ ਪਹਿਲੀ ਵਾਰ ਉਹ ਆ ਕੇ ਇਲੈਕਸ਼ਨ ਲੜੀ, ਲੋਕਾਂ ਨੇ, ਖਾਸ ਕਰਕੇ ਮੇਰੀਆਂ ਭੈਣਾਂ ਨੇ, ਉਹਨਾਂ ਨੇ ਸਮਝਿਆ ਵੀ ਬਾਦਲ ਦੀ ਨੂੰਹ ਹੈ, ਬਾਪੂ ਜੀ ਮੁੱਖ ਮੰਤਰੀ ਹੈ, ਤੇ ਉਹਨੂੰ ਰੱਜ ਕੇ ਵੋਟਾਂ ਪਾਈਆਂ। ਇੱਕ ਲੱਖ ਵੀਹ ਹਜ਼ਾਰ ਵੋਟਾਂ ਦੇ ਫਰਕ ਨਾਲ ਪਟਿਆਲੇ ਵਾਲੇ ਰਾਜੇ ਦੇ ਮੁੰਡੇ ਨੂੰ ਜਿੱਤੀ। ਪੰਜ ਸਾਲਾਂ 'ਚ ਲੋਕਾਂ ਦੇ ਪੱਲੇ ਕੁਛ ਨਾ ਪਾਇਆ। ਦੁਬਾਰੇ ਜਦੋਂ ਚੋਣ ਆਈ ਤੇ ਅਠਾਰਾਂ ਹਜ਼ਾਰ ਦੀ ਗਿਣਤੀ ਰਹਿ ਗਈ। ਸਤਿਕਾਰਯੋਗ ਭੈਣੋ ਭਰਾਓ, ਉਸ ਤੋਂ ਬਾਅਦ ਜੋ ਤੀਜੀ ਵਾਰ ਲੜੀ ਤੇ ਇੱਕੀ ਹਜ਼ਾਰ ਦਾ ਫਰਕ ਬਣਿਆ, ਜਿਹਦੇ 'ਚ ਇਹ ਚਰਚਾ ਹੈ ਕਿ ਜਿਹੜਾ ਮਨਪ੍ਰੀਤ ਬਾਦਲ ਸੀ ਉਹਨੇ ਮਦਦ ਬਾਦਲ ਸਾਹਿਬ ਦੇ ਆਖੇ ਪਰਿਵਾਰ ਰਲ ਗਿਆ ਤੇ ਉੱਥੇ ਜਾ ਕੇ ਉਧਰਲੇ ਪਾਸੇ ਨਿਭ ਗਏ। ਐਤਕੀ ਜਿਹੜਾ ਮੂੰਹ ਜਿਹਾ ਨਹੀਂ ਕਰਦੀ ਸੀ।
ਅੱਜ ਹੀ ਸੁਨੇਹਾ ਆਇਆ ਕਿ ਉਹ ਉਮੀਦਵਾਰ ਬਣ ਕੇ ਆ ਗਈ। ਮੈਂ ਤਾਂ ਬਹੁਤ ਦਿਨਾਂ ਦਾ ਕਹਿੰਦਾ ਸੀ ਵੀ ਉਹਨਾਂ ਨੂੰ ਫੈਸਲਾ ਕਰ ਲੈਣਾ ਚਾਹੀਦਾ। ਤੇ ਖੁਸ਼ਖਬਰੀ ਭਰਾਓ, ਜਦੋਂ ਮੈਂ ਮਾਨਸਾ ਵਿੱਚ ਆਇਆ ਸਰਦਾਰ ਗੁਰਪ੍ਰੀਤ ਸਿੰਘ ਐਮਐਲਏ ਦੇ ਨਿਵਾਸ ਤੇ, ਉੱਥੇ ਇੱਕ ਬਲਾਕ ਸੰਮਤੀ ਦਾ ਚੇਅਰਮੈਨ, ਕਈ ਪਿੰਡਾਂ ਦੇ ਸਰਪੰਚ ਤੇ ਪੰਚ, ਬਹੁਤ ਸਾਰੇ ਬੰਦੇ ਜਿਹੜੇ ਉਹ ਆਪਣੀ ਪਾਰਟੀ ਵਿੱਚ ਸ਼ਾਮਲ ਹੋਏ ਔਰ ਨਵਾਂ ਨਿਉਂਦਾ ਨੂੰ ਆਉਂਦਿਆਂ ਪਾਇਆ ਗਿਆ। ਸਾਡੇ ਸਾਰਿਆਂ ਲਈ ਬੜੀ ਵੱਡੀ ਖੁਸ਼ੀ ਦੀ ਗੱਲ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਸਤਿਕਾਰਯੋਗ ਭਰਾਓ, ਐਮਪੀ ਦਾ ਕੰਮ ਹੁੰਦਾ ਹੈ ਆਪਣੇ ਸੂਬੇ ਦੀ ਰਾਖੀ ਕਰਨੀ। ਅਸੀਂ ਐਮਪੀ ਬਣ ਕੇ ਲੋਕਾਂ ਦੀ ਲੜਾਈ ਲੜਨੀ, ਸਾਡੇ ਸੂਬੇ ਨਾਲ ਹੁੰਦਾ ਧੱਕਾ, ਸਾਡੇ ਸੂਬੇ ਨਾਲ ਹੁੰਦਾ ਵਿਤਕਰਾ, ਉਹਦੇ ਖਿਲਾਫ ਆਪਾਂ ਲੜਨਾ ਹੁੰਦਾ ਹੈ। ਪਰ ਜਿਨ੍ਹਾਂ ਨੇ ਵੱਡੇ ਵੱਡੇ ਹੋਟਲਾਂ ਵਾਸਤੇ ਜ਼ਮੀਨ ਦਿੱਲੀ ਦੇ ਨੇੜੇ ਅਲਾਟ ਕਰਾ ਲਈ ਹੋਵੇ, ਜਿਨ੍ਹਾਂ ਨੇ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਸਰਕਾਰੀ ਬੱਸਾਂ ਨੂੰ ਜ਼ਬਤ ਕਰਕੇ ਆਪਣੀਆਂ ਪਾਉਣੀਆਂ ਤੇ ਭਜਾਉਣੀਆਂ ਹੋਵੇ, ਉਹ ਪੰਜਾਬ ਦੀ ਲੜਾਈ ਨਹੀਂ ਲੜ ਸਕਦੇ। ਉਹ ਆਪਣੀਆਂ ਜਾਇਦਾਦਾਂ ਵੱਲ ਖਿਆਲ ਕਰ ਸਕਦੇ ਆ। ਸਤਿਕਾਰਯੋਗ ਭਰਾਓ, ਮੈਂ ਤੁਹਾਨੂੰ ਬੇਨਤੀ ਕਰਦਾ, ਪੰਦਰਾਂ ਸਾਲ ਬੀਬੀ ਦੇ ਪਚੱਤਰ ਕਰੋੜ ਰੁਪਈਆ ਜਿਹੜੀ ਗ੍ਰਾਂਟ ਹਿੰਦੁਸਤਾਨ ਦੀ ਸਰਕਾਰ ਵੱਲੋਂ ਆਉਣੀ ਹੁੰਦੀ ਹੈ, ਜੇ ਤਾਂ ਤੁਹਾਡੇ ਲੱਗੀ ਹੈ ਤਾਂ ਉਹਦਾ ਚਾਨਣ ਵੀ ਹੁੰਦਾ ਹੋਊਗਾ, ਜੇ ਨਹੀਂ ਲੱਗੀ ਤੇ ਤੁਸੀਂ ਸਾਰੇ ਦੱਸ ਸਕਦੇ ਆ ਭੈਣ ਭਰਾਓ। ਗੁਰਪ੍ਰੀਤ ਜੀ ਤੁਹਾਡੇ ਐਮਐਲਏ, ਇਹਨੇ ਕਿੰਨੇ ਕੰਮ ਗਿਣਾਤੇ, ਅੱਜ ਉਹ ਬੀਬੀ ਕੰਮ ਆ ਕੇ ਨਹੀਂ ਗਿਣਾ ਸਕਦੀ। ਇੱਕੋ ਇੱਕ ਚੀਜ਼ ਜਿਹੜੀ ਸੈਂਟਰ ਦੀ ਸਰਕਾਰ ਨੇ ਸਾਡੇ ਸੂਬਿਆਂ ਨੂੰ ਦੇਣੀ ਹੁੰਦੀ ਹੈ, ਜਿਵੇਂ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਇੱਕ ਯੂਨੀਵਰਸਿਟੀ ਦਿੱਤੀ, ਔਰ ਇਹ ਸਰਕਾਰ ਨੇ ਸਾਡਾ ਇਹ ਸੂਬਾ ਜਿਹੜਾ ਸਾਰੇ ਦੇਸ਼ ਦੀ ਭੁੱਖ ਮਿਟਾਉਂਦਾ ਸੀ, ਇੰਨਾ ਅਨਾਜ ਉਹਨਾਂ ਦੇ ਪੂਲ ਵਿੱਚ ਪਾ ਕੇ ਦਿੰਨੇ ਆ। ਇਹ ਤੋਂ ਇਲਾਵਾ ਅਸੀਂ ਦੇਸ਼ ਦੀ ਆਜ਼ਾਦੀ, ਸਾਡੀਆਂ ਸਾਰਿਆਂ ਨਾਲੋਂ ਵੱਧ ਕੁਰਬਾਨੀਆਂ ਅੱਜ ਉਸ ਆਜ਼ਾਦੀ ਨੂੰ ਕਾਇਮ ਰੱਖਣ ਦੇ ਲਈ ਸਰਹੱਦਾਂ ਤੇ ਸਾਡੇ ਬੱਚੇ ਲੜਾਈਆਂ ਲੜਦੇ ਆ, ਫੇਰ ਵੀ ਵੱਡੇ ਵਿਤਕਰੇ ਕਰੇ ਜਾਂਦੇ। ਉੱਥੇ ਕਹਿੰਦੀ ਏਮਜ਼ ਮੈਂ ਲੈ ਕੇ ਆਂਦਾ। ਸਤਿਕਾਰਯੋਗ ਭਰਾਵੋ, ਪੰਜਾਹ ਸਾਲ ਦਾ ਰਾਜ ਔਰ ਪੰਦਰਾਂ ਸਾਲ ਦਾ ਐਮਪੀ ਪੁਣਾ ਤੇ ਇੱਕ ਹਸਪਤਾਲ ਤੇ ਆ ਕੇ ਗੂਠਾ ਲਾਈ ਬੈਠੇ ਐ। ਮੈਂ ਤਾਂ ਤੁਹਾਡੇ ਤੇ ਬਹੁਤ ਵੱਡੀ ਆਸ ਉਮੀਦ ਰੱਖਦਾ। ਸਤਿਕਾਰਯੋਗ ਭਰਾਓ, ਮੈਨੂੰ ਕੋਈ ਆਪਣੀ ਜਿੱਤ ਤੇ ਕੋਈ ਸ਼ੱਕ ਨਹੀਂ, ਜੇ ਕਿਸੇ ਥਾਂ ਕਸਰ ਵੀ ਰਹਿ ਗਈ ਤਾਂ ਸਰਦੂਲਗੜ੍ਹ ਹੀ ਕੱਢ ਦੂੰਗਾ। ਇਸ ਲਈ ਤੁਹਾਡਾ ਮੈਂ ਧੰਨਵਾਦੀ ਹੈ। ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਦਾ ਮੇਰਾ ਮੇਰੇ ਬਾਪ ਦਾ ਜਗਦੇਵ ਸਿੰਘ ਖੁੱਡੀਆਂ ਦਾ ਸੱਠ ਸਾਲਾਂ ਦੀ ਸਾਡੇ ਘਰ ਵਿੱਚ ਸਿਆਸਤ ਹੈ। ਮੰਡੀ ਬੋਰਡ ਦੇ ਚੇਅਰਮੈਨ ਉਹ ਵੀ ਰਹੇ, ਉਹ ਵੀ ਪਾਰਲੀਮੈਂਟ ਦੇ ਮੈਂਬਰ ਰਹੇ। ਉਹਨਾਂ ਤੋਂ ਬਾਅਦ ਤੀਹ ਸਾਲ ਹੋ ਗਏ ਮੈਨੂੰ ਸਿਆਸਤ ਵਿੱਚ ਆਏ ਨੂੰ। ਮੈਂ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਰਾਜ ਕਰਦੀ ਪਾਰਟੀ ਦਾ। ਸਤਿਕਾਰਯੋਗ ਮੇਰੇ ਵੀਰੋ, ਭਰਾਓ, ਭੈਣੋ, ਕੋਈ ਹਰਾਮ ਦੀ ਕਮਾਈ, ਬੇਈਮਾਨੀ ਦਾ ਇੱਕ ਵੀ ਰੁਪਈਆ ਸਾਡੇ ਘਰ ਵਿੱਚ ਗਿਆ ਹੋਵੇ ਤਾਂ ਜ਼ਹਿਰ ਦੇ ਬਰਾਬਰ ਹੈ। ਅੱਜ ਮੈਂ ਦੋ ਸਾਲ ਐਮਐਲਏ, ਉਹਦੇ ਨਾਲ ਸਾਲ ਮੰਤਰੀ ਬਣੇ ਨੂੰ ਹੋ ਗਿਆ। ਪਰਖਣ ਦੀ ਲੋੜ ਕਿਤੇ ਕਿਤੇ ਪੈਂਦੀ ਹੈ ਸਤਿਕਾਰਯੋਗ ਭੈਣ ਭਰਾਵੋ। ਪਤਾ ਉਦੋਂ ਲੱਗਦਾ ਜਦੋਂ ਗੰਦੇ ਨਾਲੇ ਵਿੱਚ ਦੀ ਬੰਦਾ ਲੰਘਦਾ ਹੈ, ਅੱਗੇ ਵੀ ਜਾ ਕੇ ਮਹਿਕਾਂ ਛੱਡਦੇ ਹੋਵੇ। ਸਾਡੇ ਬਾਪ ਨੇ ਉਹ ਮਹਿਕਾਂ ਛੱਡੀਆਂ ਜਿਹਨੂੰ ਸੰਭਾਲਣ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ ਗਈ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਕੰਮਾਂ ਕਾਰਾਂ 'ਚ ਕਮੀ ਪੇਸ਼ੀ ਵੀ ਰਹਿ ਸਕਦੀ ਹੈ, ਪਰ ਪੰਜਾਬ ਦੇ ਹਿੱਤਾਂ ਨੂੰ ਕਦੇ ਵੀ ਵੇਚਦਾ ਨਹੀਂ, ਉਹਨਾਂ ਦੇ ਕੋਲੇ ਕੋਈ ਜਾਇਦਾਦਾਂ ਇਕੱਠੀਆਂ ਨਹੀਂ ਕਰਦਾ। ਔਰ ਨਾਲ ਜਿਹੜੀ ਇਹ ਵੀ ਤੁਹਾਡੇ ਨਾਲ ਵਾਅਦਾ, ਜੇ ਸੱਠ ਸਾਲਾਂ 'ਚ ਇੱਕ ਰੁਪਈਆ ਬੇਈਮਾਨੀ ਤੇ ਹਰਾਮ ਦੀ ਕਮਾਈ ਦਾ ਨਹੀਂ ਗਿਆ, ਅੱਗੇ ਤੋਂ ਵੀ ਸਾਡੇ ਘਰ ਵਾਸਤੇ ਜ਼ਹਿਰ ਹੈ। ਗੋਲੀ ਮਾਰ ਦੋ ਸੱਥ 'ਚ ਕਢਾ ਕੇ ਜੇ ਇਹੋ ਜਿਹੀ ਗੱਲ ਸੁਣੀ ਗਈ। ਮੈਂ ਤਾਂ ਇੰਨੀ ਬੇਨਤੀ ਕਰੂੰਗਾ, ਤੁਹਾਡੀ ਆਪਣੀ, ਤੁਸੀਂ ਜਿੰਨਾ ਜ਼ੋਰ ਲਾ ਸਕਦੇ ਆ, ਜਿੰਨੀ ਲੀਡ ਵਧਾ ਸਕਦੇ ਹੋ, ਤੁਹਾਡੇ ਹੱਥਾਂ ਵਿੱਚ ਹੈ। ਮੈਨੂੰ ਤੁਹਾਡੇ ਤੇ ਬਹੁਤ ਵੱਡਾ ਭਰੋਸਾ। ਭੈਣ ਭਰਾਵੋ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।